ਤੇ ਪਿਆਰੇ ਭੈਣੋ ਤੇ ਭਰਾਓ, ਮੇਰੇ ਬਜ਼ੁਰਗੋ, ਮੇਰੀ ਮਾਤਾਓ, ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬਾਨ ਔਰ ਸਾਡੇ ਆਗੂ ਸਾਥੀ ਜਿੰਨੇ ਵੀ ਮੰਚ ਤੇ ਬੈਠੇ ਆ, ਤੁਹਾਡਾ ਸਭ ਦਾ ਸ਼ੁਕਰੀਆ, ਤੁਸੀਂ ਇਸ ਪੰਡਾਲ 'ਚ ਬੈਠੇ ਹੋ। ਔਰ ਮੇਰੇ ਖਿਆਲ ਇਹ ਹੈ ਕਿ ਉਹ ਸਮਾਂ ਜਿਹੜਾ ਗੁਜ਼ਰਿਆ ਸਾਡੇ ਸਾਹਮਣੇ ਇੱਕ ਮਹੀਨਾ ਪਹਿਲੋਂ, ਬੜਾ ਔਖਾ ਸਮਾਂ, ਦਰਦ ਦੇਣ ਵਾਲਾ, ਪੀੜਾ ਦੇਣ ਵਾਲਾ। ਕੁਦਰਤ ਨੇ ਇੱਕ ਵਾਰ ਫਿਰ punjab ਦੇ ਪਿੰਡੇ ਦੇ ਉੱਤੇ, ਜਿਹਨੂੰ ਕਹਿ ਲਈਏ ਕਿ ਪੀੜਾਂ ਦਾ ਪਰਾਗਾ, ਉਹ ਸੁੱਟਿਆ ਔਰ ਉਸ ਕੁਦਰਤ ਦੀ ਕਰੋਪੀ ਨੇ ਸਾਡਾ ਕਾਫੀ ਕੁਝ ਰੋਲਿਆ। ਸਾਡੀਆਂ ਫਸਲਾਂ ਸਾਡੇ ਸਾਹਮਣੇ ਰੁੜਦੀਆਂ ਅਸੀਂ ਦੇਖੀਆਂ, ਸਾਡਾ ਪਸ਼ੂ, ਸਾਡੀ ਜ਼ਮੀਨ। ਉਸ ਵੇਲੇ ਸਮਝ ਨਹੀਂ ਸੀ ਆ ਰਿਹਾ ਕਿ ਇਹ ਭਾਣਾ ਕੀ ਵਾਪਰ ਗਿਆ, ਕੁਦਰਤ ਏਡੀ ਨਾਰਾਜ਼ ਕਿਉਂ ਹੈ ਸਾਡੇ ਨਾਲ ਕਿ ਅਸੀਂ ਘਰੋਂ ਬੇਘਰ ਜੇ ਹੋ ਕੇ ਬਹਿ ਗਏ ਆ। ਸੰਤਾਲੀ ਦੀਆਂ ਗੱਲਾਂ ਸੁਣਦੇ ਸੀਗੇ ਪੁਰਾਣੇ ਬਜ਼ੁਰਗਾਂ ਤੋਂ, ਪਰ ਸਾਡੇ ਸਾਹਮਣੇ ਬਹੁਤ ਸਾਰੇ ਪਰਿਵਾਰਾਂ ਨੇ ਸੱਤਾਂ ਦੇ ਕਈ ਕਈ ਦਿਨ ਕੱਟੇ, ਚਾਹੇ ਉਹ ਲਸਿਆਣ ਹੈ, ਚਾਹੇ ਕਜਲਾ, ਚਾਹੇ ਬਾਕੀ ਪਿੰਡ ਨੇ। ਔਰ ਇਹਦੇ ਵਿੱਚ ਕੁਝ ਪਰਿਵਾਰਾਂ ਦੇ ਜੀਅ ਵੀ, ਲਗਭਗ ਸੱਠ ਜੀਅ ਜਿਹੜੇ ਆ punjab ਦੇ ਵਿੱਚੋਂ, ਉਹ ਵੀ ਇਸ ਹੜ੍ਹਾਂ ਦੀ ਮਾਰ 'ਚ ਆਪਣੀ ਜਾਨ ਗਵਾ ਚੁੱਕੇ ਆ। ਔਰ ਮੈਂ ਜੋ ਦੇਖਿਆ ਕਿ ਉੱਨੀ ਸੌ ਅਠਾਸੀ ਦਾ ਹੜ੍ਹ ਜਦੋਂ ਆਇਆ, ਉਦੋਂ ਸਾਡੀ ਬਾਈ ਸਾਲ ਉਮਰ ਸੀਗੀ, ਇੱਕੀ ਬਾਈ ਸਾਲ। ਤਾਂ ਉਸ ਵੇਲੇ ਪਾਣੀ ਤਾਂ ਬਹੁਤ ਸੀਗਾ, ਲੇਕਿਨ ਇਹ ਪਾਣੀ ਉਹ ਤੋਂ ਵੀ ਕਈ ਦਰਜੇ ਜ਼ਿਆਦਾ ਹੈ। ਅਸੀਂ ਉਹ ਪੁਰਾਣਾ ਰਿਕਾਰਡ ਕਢਾਇਆ ਕਿ ਉਸ ਵੇਲੇ ਇੱਕ ਸੌ ਸੱਠ ਸੱਤਰ ਲੱਖ ਕਿਊਸਕ ਪਾਣੀ ਰਾਵੀ ਚ ਆਇਆ, ਤੇ ਇਸ ਵਾਰ ਤਾਂ ਦੁੱਗਣਾ ਪਾਣੀ, ਕਿਉਂਕਿ ਪਹਾੜਾਂ 'ਚ ਬਾਰਿਸ਼ ਇੰਨੀ ਹੋਈ, ਉਸ ਬਾਰਿਸ਼ ਨੇ ਚਾਹੇ ਉੱਝ ਹੈ, ਚਾਹੇ ਜਲਾਲੀ ਹੈ, ਚਾਹੇ ਰਾਵੀ ਹੈ, ਚਾਹੇ ਤਰਨਾਹ ਹੈ, ਸਾਰਿਆਂ 'ਚ ਉਫਾਨ ਆਇਆ। ਤੇ ਇੱਕ ਜਿਹੜੀ ਗੱਲ ਜਿਹੜੀ ਆਮ ਤੌਰ ਤੇ ਮੌਸਮ ਦੇ ਵਿੱਚ ਚੇਂਜ ਹੋ ਰਹੀ ਹੈ, ਜਿਹੜੀ ਕਲਾਈਮੇਟ ਚੇਂਜ ਹੋ ਰਹੀ ਹੈ ਦੁਨੀਆ ਦੇ ਅੰਦਰ, ਹਰ ਪੜ੍ਹਿਆ ਲਿਖਿਆ ਜਿਹੜਾ ਮਨੁੱਖ ਹੈ ਉਹ ਤੋਂ ਚਿੰਤਤ ਹੈ। ਸਾਡੇ ਗੁਰੂ ਸਾਹਿਬਾਨ ਤਾਂ ਬਹੁਤ ਲੰਬਾ ਸਮਾਂ ਪਹਿਲਾਂ ਕਹਿ ਗਏ ਸਨ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਦੋਂ ਵਾਤਾਵਰਨ ਨੂੰ ਕੋਈ ਐਡਾ ਖਤਰਾ ਨਹੀਂ ਸੀ, ਉਸ ਵੇਲੇ ਵੀ ਉਹਨਾਂ ਨੇ ਅੱਜ ਤੋਂ ਚਾਰ ਸੌ ਸਾਲ ਪਹਿਲੋਂ ਲੋਕਾਂ ਨੂੰ ਕਿਹਾ, ਲੋਕੋ ਇਹ ਜਿਹੜੀ ਪਵਨ ਹੈ ਇਹ ਗੁਰੂ ਹੈ ਸਾਡਾ, ਪਾਣੀ ਪਿਤਾ, ਮਾਤਾ ਧਰਤ। ਸਾਡੇ ਰਿਸ਼ਤਿਆਂ ਦੇ ਨਾਲ, ਸਾਡੇ ਜਜ਼ਬਾਤਾਂ ਦੇ ਨਾਲ ਮੇਲ ਖਾਂਦੀਆਂ ਉਹਨਾਂ ਨੇ ਏਡੀਆਂ ਮਹਾਨ ਗੱਲਾਂ ਕਹੀਆਂ। ਪਰ ਮਨੁੱਖ ਲਗਾਤਾਰ ਲੱਗਿਆ, ਮਨੁੱਖ ਸਵਾਰਥੀ ਵੀ ਜ਼ਿਆਦਾ, ਕੁਦਰਤ ਦੇ ਨਾਲ ਛੇੜਛਾੜ ਕਰਦਾ ਤੇ ਫਿਰ ਕੁਦਰਤ ਵੀ ਕਦੇ ਕਦੇ ਆਪਣਾ ਰੰਗ ਦੱਸਦੀ ਹੈ। ਅਸੀਂ ਦੇਖਿਆ ਕਿ ਬੱਦਲ ਫਟਦੇ ਸੁਣੇ ਆ, ਬੱਦਲ ਫਟਦੇ ਹੀ ਕੁੱਲੂ ਮਨਾਲੀ, ਮੰਡੀ 'ਚ ਜਾਂ ਸ੍ਰੀਨਗਰ ਵਾਲੇ ਪਾਸੇ ਇਹ ਪਹਿਲੀ ਵਾਰੀ ਹੋਇਆ ਵੀ ਜੰਗਲੋਟ ਪਿੰਡ ਦੇ ਅੰਦਰ ਵੀ ਬੱਦਲ ਫਟਿਆ, ਜਿਹੜਾ ਕਠੂਏ ਦੇ ਨਾਲ ਹੈ ਮੈਦਾਨੀ ਇਲਾਕਾ। ਇਹ ਚੇਂਜ ਹੈ ਜਿਹੜੀ ਮੌਸਮ ਦੇ ਵਿੱਚ ਥਰੂ ਆਊਟ ਵਰਲਡ ਦੇਖਣ 'ਚ ਮਿਲ ਰਹੀ ਹੈ। ਨਹੀਂ ਤੇ ਕਦੀ ਕਠੂਏ ਦੇ ਬੱਦਲ ਫਟਿਆ। ਅਸਾਂ ਸਬੱਬ ਨਾਲ ਉਸ ਦਿਨ ਵੀਹ ਅਗਸਤ ਨੂੰ ਜਿਹਦੇ ਨਾਲ ਬੱਦਲ ਫਟਿਆ ਜਲਾਲੀਏ ਦੇ ਵਿੱਚ, ਅਸੀਂ ਆਪ ਆਪਣੀ ਅੱਖਾਂ ਦੇ ਨਾਲ ਲੋਕਾਂ ਦੇ ਸਿਲੰਡਰ ਰੁੜਦੇ ਦੇਖੇ ਆ, ਸੰਦੂਕ ਰੁੜਦੇ ਦੇਖੇ ਆ। ਸੋ ਉਹ ਸਮਾਂ ਔਖਾ ਆ ਲੰਘਿਆ, ਉਸ ਸਮੇਂ ਦੇ ਜ਼ਖਮ ਸਹਿਜੇ ਸਹਿਜੇ ਭਰ ਵੀ ਜਾਣੇ ਆ, ਲੇਕਿਨ ਜਿਨ੍ਹਾਂ ਦੇ ਕੀਮਤੀ ਬੱਚੇ, ਕੀਮਤੀ ਲੋਕ ਇਸ ਜਹਾਨ ਤੋਂ ਤੁਰ ਗਏ, ਉਹਨਾਂ ਦੇ ਜ਼ਖਮ ਸ਼ਾਇਦ ਕਦੀ ਵੀ ਨਾ ਭਰੇ ਜਾਣ। ਅਸੀਂ ਬਾਕੀ ਚੀਜ਼ਾਂ ਪੈਦਾ ਕਰ ਲਾਂਗੇ। ਔਰ ਬਹੁਤ ਕੰਮ ਕੀਤਾ ਉਸ ਵੇਲੇ ਲੋਕਾਂ ਨੇ, ਕਿਸੇ ਵੀ ਬੰਦੇ ਨੇ ਮਤਲਬ ਕੋਈ ਕਸਰ ਨਹੀਂ ਛੱਡੀ। ਜਿਹੜਾ ਪੈਸਾ ਦੇ ਸਕਦਾ ਉਹਨੇ ਪੈਸਾ ਦਿੱਤਾ, ਜਿਹਦੇ ਕੋਲ ਸਾਧਨ ਨਹੀਂ ਉਹ ਸਾਧਨ ਲੈ ਕੇ ਆਇਆ। ਕਮਾਲ ਦੀ ਗੱਲ ਇਹ ਆ ਕਿ ਜਿਹੜੇ ਪਿੰਡ ਆਪ ਪਾਣੀ 'ਚ ਡੁੱਬੇ ਉਹਨਾਂ ਪਿੰਡਾਂ ਨੇ ਵੀ ਲੰਗਰ ਲਾਏ ਜਾ ਕੇ ਉੱਥੇ ਕੋਲੀਆਂ ਅੱਡੇ ਦੇ ਉੱਤੇ। ਆ ਮਾਖਨਪੁਰ ਵਾਲੇ ਬੈਠੇ ਆ, ਸੂਬੇਦਾਰ ਸਾਹਿਬ ਬੈਠੇ ਆ, ਸਰਪੰਚ ਸਾਹਿਬ ਬੈਠੇ ਆ। ਜਦੋਂ ਇਹ ਲੰਗਰ ਉੱਥੇ ਲਾ ਰਹੇ ਹਨ ਤੇ ਮੈਂ ਇਹਨਾਂ ਨੂੰ ਕਿਹਾ ਵੀ ਯਾਰ ਤੁਸੀਂ ਤੇ ਆਪ ਘਿਰੇ ਹੋ। ਕਹਿੰਦੇ ਹਾਂ ਕੋਈ ਗੱਲ ਨਹੀਂ, ਫਿਰ ਕੀ ਹੈ। ਇਹ punjab ਦੀਆਂ ਰਵਾਇਤਾਂ। ਯੂਪੀ haryana ਤੋਂ ਮੁਸਲਮਾਨ ਲੜਕੇ ਟਰਾਲੀਆਂ ਲੈ ਕੇ ਆਏ ਉੱਥੋਂ ਰਸ ਦੀਆਂ।
ਇੱਕ ਵਾਰ ਫੇਰ ਬਾਬੇ ਨਾਨਕ ਤੇ ਮਰਦਾਨੇ ਦੀ ਦੋਸਤੀ ਨਜ਼ਰ ਆਈ। ਮੈਨੂੰ ਉਹ ਮੁੰਡੇ ਮਿਲੇ, ਮੈਂ ਪੁੱਛਿਆ ਕਿੱਥੋਂ ਆਏ ਹੋ? ਉਹ ਕਹਿੰਦੇ ਜੀ ਅਸੀਂ ਸਹਾਰਨਪੁਰ ਤੋਂ ਆਏ ਹਾਂ। ਚੌਵੀ ਘੰਟੇ ਹੋਇਆ ਸਾਨੂੰ, ਚੌਵੀ ਘੰਟਿਆਂ 'ਚ ਪਹੁੰਚਿਆ ਸੀ ਟਰਾਲੀਆਂ ਲੈ ਕੇ। ਤੇ ਨਾਲ ਉਹ ਕਹਿ ਰਹੇ ਸਨ ਵੀ ਇਹ ਤੁਹਾਡੇ ਤੋਂ ਸਿੱਖਿਆ ਪੰਜਾਬੀਆਂ ਤੋਂ। ਸੋ punjab ਗੁਰੂਆਂ ਦੇ ਨਾਂ ਤੇ, ਸ਼ਹੀਦਾਂ ਦੇ ਨਾਂ ਤੇ ਜਾਣਿਆ ਜਾਂਦਾ, ਜਿਉਂਦਾ। ਅਸੀਂ ਬੜੇ ਵਾਰ ਇਤਿਹਾਸ 'ਚ ਡਿੱਗੇ ਹਾਂ ਤੇ ਜਦੋਂ ਵੀ ਡਿੱਗੇ ਹਾਂ ਉਹ ਤੋਂ ਦੁੱਗਣੀ ਤਾਕਤ ਨਾਲ ਉੱਠੇ ਹਾਂ ਆਪਾਂ। ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਅਸੀਂ ਬਿਆਸੀ ਪਿੰਡ ਨੇ ਸਾਡੇ ਭੋਏ ਹਲਕੇ ਦੇ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਨੇ, ਬਿਆਸੀ ਪਿੰਡ ਟੋਟਲ। ਇਹਨਾਂ ਦੇ ਵਿੱਚੋਂ ਅਸੀਂ ਇੱਕੀ ਪਿੰਡਾਂ ਨੂੰ ਦਿਵਾਲੀ ਤੋਂ ਪਹਿਲੇ ਪਹਿਲੇ ਮੁਆਵਜ਼ਾ ਦੇ ਰਹੇ ਹਾਂ, ਜਿਹੜਾ ਮਾਨਯੋਗ ਸੀਐਮ ਸਾਹਿਬ ਨੇ ਐਲਾਨ ਕੀਤਾ ਸੀਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਕਿ ਅਸੀਂ ਦਿਵਾਲੀ ਤੋਂ ਪਹਿਲੇ ਪਹਿਲੇ ਲੋਕਾਂ ਦੇ ਮੁਆਵਜ਼ੇ ਦੇ ਰਾਸ਼ੀ ਜਿਹੜੀ ਆ ਉਹ ਦਵਾਂਗੇ। ਤੇ ਅੱਜ ਸੱਤ ਪਿੰਡ ਹੈ, ਬਾਰਾਂ ਪਹਿਲੋਂ ਦੇ ਚੁੱਕੇ ਆ, ਉੱਨੀ ਪਿੰਡ ਜਿਹੜੇ ਮਿੱਥੇ ਸੀਗੇ, ਦੋ ਪਿੰਡ ਪਠਾਨਕੋਟ ਹਲਕੇ ਦੇ ਆ ਤੇ ਉੱਨੀ ਪਿੰਡ ਮੇਰੇ ਹਲਕੇ ਦੇ ਆ। ਅੱਜ ਅਸੀਂ ਇੱਥੇ ਇੱਕ ਕਰੋੜ ਚੁਰੰਜਾ ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਤਕਸੀਮ ਕਰਨੀ ਹੈ ਲੋਕਾਂ ਦੇ ਅੰਦਰ। ਸੋ ਪੈਸੇ ਤੁਹਾਡੇ ਆ, ਇਹ ਤੁਹਾਨੂੰ ਰਿਟਰਨ ਵਾਪਸ ਕਰ ਰਹੇ ਆ। ਔਰ ਮੈਂ ਇਹ ਵੀ ਕਹਾਂ ਕਿ ਜਿਹੜੇ ਬਾਕੀ ਰਹਿੰਦੇ ਪਿੰਡ ਨੇ ਉਹਨਾਂ ਨੂੰ ਦਿਵਾਲੀ ਤੋਂ ਦੂਜੇ ਦਿਨ ਤਿਆਰ ਕਰਕੇ ਰੋਕ ਲਿਆ ਸੀ, ਦੂਜੇ ਤੀਜੇ ਦਿਨ ਦਿਵਾਲੀ ਤੋਂ ਫਿਰ ਬਾਅਦ ਜਾ ਕੇ ਉਹ ਰਾਸ਼ੀ ਵੰਡਣੀ ਆਪਾਂ ਸ਼ੁਰੂ ਕਰ ਦੇਣੀ ਹੈ। ਫਿਰ ਇਹ ਫਸਲਾਂ ਦਾ ਮੁਆਵਜ਼ਾ। ਇਸ ਤੋਂ ਬਾਅਦ ਜਿਨ੍ਹਾਂ ਦੇ ਘਰ ਢੱਠ ਗਏ ਪੂਰੀ ਤਰ੍ਹਾਂ, ਜਿਨ੍ਹਾਂ ਦੇ ਘਰ ਅੱਧੇ ਚੁਵੱਧੇ ਡੈਮੇਜ ਹੋਇਆ, ਇਸ ਤੋਂ ਬਾਅਦ ਫਿਰ ਉਹਨਾਂ ਦੀ ਸ਼ੁਰੂਆਤ ਕਰਨੀ ਹੈ। ਔਰ ਇੱਕ ਸਪੈਸ਼ਲ ਵਿਧਾਨ ਸਭਾ ਦਾ ਇਜਲਾਸ ਸੱਦਿਆ ਮੁੱਖ ਮੰਤਰੀ ਜੀ ਨੇ ਕਿ ਜਿਹੜੀ ਮੁਆਵਜ਼ਾ ਰਾਸ਼ੀ ਹੈ ਥੋੜੀ ਹੈ, ਇਹਦੇ ਤੇ ਸੋਧ ਕਰਨੀ ਹੈ। ਔਰ ਉਹ ਸੋਧ ਕਰਨ ਦੇ ਲਈ ਦੋ ਦਿਨ ਦਾ ਇਜਲਾਸ ਵੀ ਸੱਦਿਆ ਔਰ ਉਸ ਇਜਲਾਸ ਦੇ ਅੰਦਰ ਫੈਸਲਾ ਕੀਤਾ। ਪਹਿਲੋਂ ਪੰਦਰਾਂ ਹਜ਼ਾਰ ਰੁਪਈਆ ਕਿੱਲੇ ਦਾ ਮਿਲਦਾ ਸੀਗਾ ਮੁਆਵਜ਼ਾ, ਸਰਕਾਰ ਨੇ ਕਿਹਾ ਵੀ ਨਹੀਂ, ਵੀਹ ਹਜ਼ਾਰ ਰੁਪਈਆ ਘੱਟੋ ਘੱਟ ਅਸੀਂ ਦੇਵਾਂਗੇ। ਸੋ ਮਤਲਬ ਜੋ ਵਾਅਦਾ ਸਰਕਾਰ ਨੇ ਕੀਤਾ ਸੀ ਉਹ ਅਸੀਂ ਦਿਵਾਲੀ ਤੋਂ ਪਹਿਲੇ ਪਹਿਲੇ ਦੇਣ ਦਾ ਸ਼ੁਰੂ ਕੀਤਾ। ਤੁਸੀਂ ਧੁੱਸੀ ਦੇ ਬੰਨ ਤੇ ਬਹੁਤ ਜ਼ੋਰ ਲਾਇਆ। ਅਸੀਂ ਉਦੋਂ ਸਾਰਿਆਂ ਨੇ ਫੈਸਲਾ ਕੀਤਾ ਵੀ ਚਾਰ ਪੰਜ ਸੌ ਬੰਦਾ ਸਾਨੂੰ ਚਾਹੀਦਾ ਜਿੱਧਰ ਤੁਸੀਂ ਬੰਨਣੀ ਸੀਗੀ ਉਹਦੀ ਕੋਹਲੀਆਂ ਵਾਲੀ।
ਤੇ ਪੰਜ ਛੇ ਸੌ ਲੋਕ ਆ ਗਏ। ਔਰ ਭੈਣੋ, ਬਹੁਤ ਸਾਰੀਆਂ ਬੀਬੀਆਂ ਵੀ ਉੱਥੇ ਆਈਆਂ। ਬੀਬੀਆਂ ਨੇ ਆਪ ਕਹੀਆਂ ਫੜ ਕੇ ਤੇ ਬੋਰੀਆਂ ਭਰੀਆਂ, ਮਿੱਟੀ ਮੰਗਾਈ, ਸਾਰਾ ਕੁਝ ਲੋਕਾਂ ਨੇ ਕੀਤਾ। ਇਹ ਇਸ ਧਰਤੀ 'ਚ ਬੜੀ ਬਰਕਤ ਆ, ਜਦੋਂ ਪੰਜਾਬ ਵਾਲੇ ਮਨ ਬਣਾ ਲੈਂਦੇ ਆ ਤੇ ਬੜੇ ਬੜੇ ਲੋਕਾਂ ਦੀਆਂ ਧੌਣਾਂ ਤੋਂ ਕਿੱਲੇ ਕੱਢਦੇ ਆ। ਇਹੀ ਆ ਪੰਜਾਬੀਆਂ ਦੀ ਖਾਸੀਅਤ। ਰਾਵੀ ਦਾ ਰੁੱਖ ਮੋੜਤਾ ਲੋਕਾਂ ਨੇ ਇਕੱਠੇ ਹੋ ਕੇ ਵੀ ਚੱਲ ਪਰਾਂ ਆਪਣੇ, ਇੱਧਰ ਇੱਧਰ ਨਹੀਂ ਆਉਣ ਦੇਣਾ। ਸੋ ਆਏ ਆ, ਨਾਲ ਮੈਂ ਇੱਕ ਖੁਸ਼ਖਬਰੀ ਵੀ ਤੁਹਾਨੂੰ ਦੇਣ ਲਈ ਆਇਆ ਕਿ ਤੁਹਾਡਾ ਜਿਹੜਾ ਰੋਡ ਹੈ, ਮੈਨੂੰ ਦੱਸਿਆ ਵੀ ਇਹ ਰੋਡ ਸੋਲਾਂ ਸਤਾਰਾਂ ਸਾਲ ਪਹਿਲਾਂ ਬਣਿਆ ਸੀ, ਪਤਾ ਨਹੀਂ ਸੋਲਾਂ ਸਤਾਰਾਂ ਸਾਲ ਪਹਿਲਾਂ। ਹਾਂਜੀ, ਤੀਹ ਸਾਲ। ਚਲੋ ਮੈਂ ਅੱਧੇ ਦੱਸ ਰਿਹਾ ਸੀ, ਤੀਹ ਸਾਲ ਹੋਇਆ ਆਂਦੇ ਰੋਡ ਬਣਿਆ ਨੂੰ, ਸਰਪੰਚ ਸਾਹਿਬ ਕਹਿ ਰਹੇ ਆ। ਤੇ ਦੋ ਖੁਸ਼ਖਬਰੀਆਂ ਨੇ ਤੁਹਾਡੇ ਲਈ ਅੱਜ। ਇੱਕ ਤੇ ਇਹ ਰੋਡ ਹੁਣ ਦਸ ਫੁੱਟ ਤੋਂ ਸੋਲਾਂ ਫੁੱਟ ਬਣੂਗਾ ਤੇ ਅਠਾਈ ਤਰੀਕ ਨੂੰ, ਇਸ ਮਹੀਨੇ ਦੀ ਅਠਾਈ ਤਰੀਕ ਨੂੰ, ਨਹੀਂ ਤੀਹ ਨੂੰ, ਇਸ ਮਹੀਨੇ ਦੀ ਤੀਹ ਤਰੀਕ ਨੂੰ ਤੁਹਾਡੇ ਇਸ ਰੋਡ ਦਾ ਉਦਘਾਟਨ ਕਰਨ ਲਈ ਵੀ ਮੈਂ ਆ ਰਿਹਾ। ਪੰਜ ਕਰੋੜ ਸਤਵੰਜਾ ਲੱਖ ਰੁਪਈਆ ਲੈ ਕੇ ਆਇਆ, ਪੰਜ ਕਰੋੜ ਸਤਵੰਜਾ ਲੱਖ ਰੁਪਈਆ। ਸੋ ਰੋਡ ਚੌੜਾ ਹੋਏਗਾ ਕਿਉਂਕਿ ਟਰਾਲੀਆਂ ਲੰਘਦੀਆਂ ਗੰਨੇ ਦੀਆਂ, ਤੇ ਸਾਡੇ ਇਸ ਇਲਾਕੇ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ, ਭਾਵੇਂ ਸਰਕਾਰਾਂ ਰਹੀਆਂ, ਐਮਐਲਏ ਰਹੇ ਆ, ਸਾਡੇ ਤਾਂ ਰੋਡ ਹੀ ਨਹੀਂ ਬਣੇ ਵੀਹ ਵੀਹ ਪੱਚੀ ਪੱਚੀ ਸਾਲ ਦੇ, ਤੇ ਜੇ ਬਣੇ ਦੇ ਆ ਤਾਂ ਪੁਰਾਣੇ ਆ ਦਸ ਫੁੱਟ ਚੌੜੇ। ਮੈਂ ਜਦੋਂ ਮਾਲਵੇ 'ਚ ਜਾਣਾ, ਬਠਿੰਡਾ, ਮਾਨਸਾ, ਉਹਨਾਂ ਜ਼ਿਲ੍ਹਿਆਂ 'ਚ ਅਠਾਰਾਂ ਅਠਾਰਾਂ ਸੋਲਾਂ ਸੋਲਾਂ ਫੁੱਟ ਰੋਡ ਆ। ਯਾਰ ਹੈ ਤੇ ਅਸੀਂ ਵੀ ਪੰਜਾਬ 'ਚੋਂ ਹੀ ਆ, ਜੀਓਗ੍ਰਾਫੀਕਲੀ ਪੰਜਾਬੀ ਆ, ਪਰ ਸਹੂਲਤਾਂ ਦੇ ਪੱਖ ਤੋਂ ਅਸੀਂ ਬਹੁਤ ਪਿੱਛੇ ਹੀ। ਪਹਿਲੀ ਵਾਰ ਆ ਕਿ ਭੋਏ ਹਲਕੇ ਦੇ ਅੰਦਰ ਅਠਾਰਾਂ ਅਠਾਰਾਂ ਫੁੱਟ ਚੌੜੇ ਰੋਡ ਬਣਨ ਲੱਗਿਆ, ਪਹਿਲੀ ਵਾਰ ਆ। ਔਰ ਇਹ ਰੋਡ ਗਿਆਰਾਂ ਕਿਲੋਮੀਟਰ, ਗਿਆਰਾਂ ਪੁਆਇੰਟ ਇਕੱਤੀ ਕਿਲੋਮੀਟਰ ਆ। ਸੋ ਤੀਹ ਤਰੀਕ ਨੂੰ ਤੁਹਾਡੇ ਕੋਲ ਦੁਬਾਰਾ ਚਾਹ ਪੀਵਾਂਗੇ ਆ ਕੇ। ਸੋਲਾਂ ਫੁੱਟ ਚੌੜਾ ਰੋਡ ਕਰੋੜਾਂ ਰੁਪਈਆਂ ਦੀ ਲਾਗਤ ਨਾਲ ਇਹਦਾ ਕੰਮ ਸ਼ੁਰੂ ਕਰਾਵਾਂਗੇ। ਸੋ ਗੁਰੂ ਮਹਾਰਾਜ ਤੁਹਾਡੇ ਤੇ ਕਿਰਪਾ ਰੱਖੇ, ਬਾਬਾ ਨਾਨਕ ਤੁਹਾਡੇ ਪਰਿਵਾਰਾਂ ਤੇ ਮਿਹਰ ਰੱਖੇ ਔਰ ਦਿਵਾਲੀ ਦੀਆਂ ਵੀ ਤੁਹਾਨੂੰ, ਬੰਦੀ ਛੋੜ ਦਿਵਸ ਦੀਆਂ ਵੀ, ਵਿਸ਼ਵਕਰਮਾ ਡੇ ਦੀਆਂ ਵੀ ਮੁਬਾਰਕਾਂ।
ਭਾਵੇਂ ਅਸੀਂ ਸੰਕਟ ਚੋਂ ਗੁਜ਼ਰੇ ਹਾਂ, ਪਰ ਫਿਰ ਵੀ ਸਾਡੀਆਂ ਰਹੁ ਰੀਤਾਂ ਨੇ, ਉਹ ਵੀ ਅਸੀਂ ਪੂਰੀਆਂ ਕਰਾਂਗੇ। ਸੋ ਮੈਨੂੰ ਪਤਾ ਲੱਗਿਆ ਵੀ ਇੱਥੇ ਆਪਣੇ ਜ਼ਮੀਨ ਪੱਧਰੀ ਕਰਨ ਲਈ ਵੀ ਕਾਰ ਕਾਰ ਸੇਵਾ ਕਰ ਰਹੇ ਨੇ। ਇਹੀ ਹੈ ਪੰਜਾਬ ਦੀ ਬਰਕਤ। ਸੋ ਮੈਨੂੰ ਕਹਿ ਰਹੇ ਸੀ ਉੱਥੇ ਚੱਲਣਾ, ਪਰ ਕਿਉਂਕਿ ਮੈਂ ਇੱਕ ਸੰਸਕਾਰ 'ਚ ਜਾਣਾ, ਉਹ ਰੋਕਿਆ ਹੋਇਆ, ਨੌਜਵਾਨ ਬੱਚੇ ਦੀ ਮੌਤ ਹੋਈ ਆ। ਸੋ ਮੈਂ ਮਾਫੀ ਚਾਹੁੰਦਾ ਕਿ ਮੈਨੂੰ ਨਾ ਖੜਿਓ, ਮੇਰੇ ਕਰਕੇ ਉਹ ਫਿਰ ਲੇਟ ਹੋਣਗੇ ਤੇ ਮੈਂ ਨਹੀਂ ਚਾਹੁੰਦਾ ਵੀ ਇੱਕ ਵਿਚਾਰਿਆਂ ਦੇ ਸੰਕਟ ਆ, ਦੂਜਾ ਮੇਰਾ, ਹੈ ਨਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਥੋੜੇ ਜੀਆਂ ਨੂੰ ਮੈਂ ਦੇ ਦਿੰਦਾ, ਫਿਰ ਤੁਸੀਂ ਸਭ ਨੂੰ ਦੇ ਕੇ ਜਾਇਓ। ਬਹੁਤ ਬਹੁਤ ਤੁਹਾਡਾ ਧੰਨਵਾਦ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਰ,
ਹਾਂਜੀ, ਪਿੰਡ ਪਿੰਡ ਕਿਹੜਾ? ਤਾਸੀ। ਅੱਛਾ, ਆਏ ਨਹੀਂ?
ਹਰਜੀਤ ਕੌਰ ਅਜਮੇਰ ਸਿੰਘ।
ਅਜਮੇਰ ਸਿੰਘ।
ਨਹੀਂ ਸਰ, ਇਹ ਗੁਰਦਾਸਪੁਰ ਦੇ।
ਅੱਛਾ,
ਹਰਕਿਰਨਜੀਤ ਕੌਰ ਨਿਰੰਜਨ ਸਿੰਘ।
ਆਪਾਂ ਥੱਲੇ ਆਏ ਨੇ।
Salwinder Kaur wife of Karnail Singh.
ਮਾਤਾ ਆਓ, ਲਓ।
Sulakhani wife of Sukhwinder Singh.
ਲਓ ਮਾਤਾ, ਕੋਈ ਨਹੀਂ,
Sarwan Singh ਪੁੱਤਰ ਕਰਨ ਸਿੰਘ।
ਲਓ ਜੀ, ਥੱਲੇ ਆ ਜਾਓ, ਨਾਲ ਆ ਜਾਓ, ਥੱਲੇ ਆ ਜਾਓ। ਲਓ ਭੈਣ ਜੀ,
ਸਰਬਜੀਤ ਸੈਣੀ ਪੁੱਤਰ ਪ੍ਰਤਾਪ ਸਿੰਘ।
ਚਲੋ।
ਸਰਬਜੀਤ ਸੈਣੀ ਪੁੱਤਰ ਪ੍ਰਤਾਪ ਸਿੰਘ।
ਤੁਹਾਡਾ
ਇਹ ਨਹੀਂ
ਸੁਰਜੀਤ ਸਿੰਘ ਪੁੱਤਰ ਕਿਰਪਾਲ ਸਿੰਘ।
ਹੈ ਸਰਵਣ ਸਿੰਘ ਹੈ, ਤੁਹਾਡਾ ਹੀ ਹੈ ਨਾ?
ਇਹ ਸਰਬਣ। ਠੀਕ ਹੈ, ਠੀਕ।
ਆਹੋ, ਬਸ ਠੀਕ ਹੈ।
ਸੁਰਜੀਤ ਸਿੰਘ ਪੁੱਤਰ ਕਿਰਪਾਲ ਸਿੰਘ।
ਲਓ ਜੀ,
ਸੁਖਵੰਤ ਸਿੰਘ ਪੁੱਤਰ ਚੰਨਣ ਸਿੰਘ।
ਸੁਰਜੀਤ ਸਿੰਘ ਤੁਹਾਡਾ, ਲਓ।
ਸੁਖਵੰਤ ਸਿੰਘ ਪੁੱਤਰ ਚੰਨਣ ਸਿੰਘ। ਵਰਿੰਦਰ ਕੌਰ ਪਤਨੀ ਹਰਦੀਪ ਸਿੰਘ।
ਲਓ ਜੀ, ਇਹ ਕਿੰਨਾ? ਆਓ ਬਾਪੂ ਜੀ, ਆਓ,
ਮਿਲਾਪ ਸਿੰਘ ਪੁੱਤਰ ਜਸਵੀਰ ਸਿੰਘ।
ਆ ਲਓ। ਹਾਂਜੀ, ਤੁਹਾਡਾ?
ਤੁਹਾਡਾ?
ਅੱਛਾ, ਹੈ, ਅੱਛਾ, ਸਤਿ ਸ਼੍ਰੀ ਅਕਾਲ, ਠੀਕ ਹੋ?
ਮਿਲਾਪ ਸਿੰਘ ਪੁੱਤਰ ਜਸਵੀਰ ਸਿੰਘ।
ਚਲੋ,
ਮਨਵੀਰ ਕੌਰ ਪਤਨੀ ਪਲਵਿੰਦਰ ਸਿੰਘ।
ਇਹ ਕਿੱਦਾਂ? ਮਿਲਾਪ ਸਿੰਘ ਤੁਹਾਡਾ?
ਮਨਵੀਰ ਕੌਰ ਪਤਨੀ ਪਲਵਿੰਦਰ ਸਿੰਘ। ਭੋਲੀ ਦੇਵੀ ਪਤਨੀ ਮੰਗਾ ਰਾਮ।
ਬਾਪੂ ਦਾ ਕਿਹੜਾ?
ਕਿਰਪਾਲ ਸਿੰਘ।
ਚਲੋ ਆ ਦੇ ਦਿਓ,
ਕਿਰਪਾਲ ਸਿੰਘ।
ਆ ਦੇ ਦਿਓ। ਕਿਹੜਾ ਹੈ?
ਭੋਲੀ ਦੇਵੀ ਪਤਨੀ ਮੰਗਾ ਰਾਮ।
ਭੋਲੀ।
ਪੁਸ਼ਪਾ ਦੇਵੀ ਪਤਨੀ ਹਰਵੰਤ ਸਿੰਘ।
ਅੱਛਾ,
ਪੁਸ਼ਪਾ ਦੇਵੀ ਪਤਨੀ ਹਰਵੰਤ ਸਿੰਘ।
ਲਓ ਜੀ,
ਨਿਸ਼ਾਨ ਸਿੰਘ ਪੁੱਤਰ ਕਰਨੈਲ ਸਿੰਘ।
ਨਿਸ਼ਾਨ ਸਿੰਘ।
ਹਾਂਜੀ ਹਾਂਜੀ।
ਨੂਰਪ੍ਰੀਤ ਸਿੰਘ ਪੁੱਤਰ ਕਿਰਪਾਲ ਸਿੰਘ।
ਬਾਪੂ ਜੀ ਤੁਸੀਂ ਬਹਿ ਜਾਓ ਉਨੀ ਦੇਰ ਤੱਕ, ਆਵਾਜ਼ ਮਾਰ ਲੈ ਇੱਧਰ।
ਨੂਰਪ੍ਰੀਤ ਸਿੰਘ ਪੁੱਤਰ ਕਿਰਪਾਲ ਸਿੰਘ।
ਅੱਛਾ,
ਆ ਜਾ।
ਦਲਵੀਰ ਸਿੰਘ ਪੁੱਤਰ ਸਲਵਿੰਦਰ ਸਿੰਘ।
ਲਓ ਜੀ। ਕਿਹਨਾਂ ਦਾ? ਅੱਛਾ, ਤੁਹਾਡਾ। ਲਓ।
ਦਲਵੀਰ।
ਹੈਂ?
ਲਖਵੀਰ ਸਿੰਘ ਪੁੱਤਰ
ਨਹੀਂ, ਨੂਰ ਕੁਮਾਰੀ ਨਹੀਂ ਯਾਰ, ਕਿਰਪਾਲ ਸਿੰਘ।
ਨੂਰਪ੍ਰੀਤ ਹੈ।
ਸਤਵੰਤ ਸਿੰਘ।
ਹੈਂ? ਇਹਨਾਂ ਦਾ ਹੀ ਹੈ?
ਲਖਵੀਰ ਸਿੰਘ ਪੁੱਤਰ ਸਤਵੰਤ ਸਿੰਘ।
ਨਹੀਂ ਯਾਰ, ਟੂ ਗੋ।
ਅੱਛਾ, ਮੁੰਡੇ ਦਾ ਯਾਰ
ਨੂਰਪ੍ਰੀਤ ਪੁੱਤਰ ਕਿਰਪਾਲ ਸਿੰਘ ਕੌਣ ਨੇ?
ਨਹੀਂ ਆ ਜਾ ਫਿਰ।
ਤੇਰਾ ਆ ਆ ਬਤਾ ਆਇਆ ਆਇਆ। ਲਾ ਲੈ ਫੜ।
ਬੜੀ ਛੇਤੀ ਜੁਗਾੜ ਮਾਰ ਗਿਆ।
ਚਲੋ ਚਲੋ ਜੀ।
ਲਖਵੀਰ ਸਿੰਘ, ਦਲਵੀਰ ਸਿੰਘ ਪੁੱਤਰ ਸਲਵਿੰਦਰ ਸਿੰਘ।
ਜਿਹੜਾ
ਲਖ
ਮੁੰਡੇ
ਅੰਜੂ ਕੌਰ ਪਤਨੀ ਅਮਰਜੀਤ ਸਿੰਘ ਨੰਬਰਦਾਰ।
ਲਖ ਲਖ ਲਖਵੀਰ ਸਿੰਘ ਪੁੱਤਰ ਸਲਵੰਤ ਸਿੰਘ।
ਲੱਖ ਭਾਜੀ, ਇਹ ਤੁਹਾਡਾ ਹੈ ਇਹ
ਕਿਹੜਾ ਤੁਹਾਡਾ?
ਅੱਛਾ, ਇਹ ਹੈ ਤੁਹਾਡਾ। ਅੱਛਾ, ਚਲੋ ਕੋਈ ਨਹੀਂ। ਇਹ ਕਿਹਨਾਂ ਦਾ?
ਇਹਨਾਂ ਦੇ
ਲਖਵੀਰ ਸਿੰਘ ਤੁਹਾਡਾ। ਅੱਛਾ,
ਅੱਲਾ ਫਲ
ਲਓ। ਹੈਂ? ਦਲਵੀਰ ਦਾ ਆਇਆ, ਆ ਦੇ ਦਿਓ, ਆ ਲਓ।
ਬਲਵੀਰ ਸਿੰਘ ਦਾ ਵੀ।
ਅੰਜੂ ਕੌਰ ਪਤਨੀ ਅਮਰਜੀਤ ਸਿੰਘ।
ਹਾਂਜੀ,
ਇਹ ਕਿਹਦਾ ਯਾਰ? ਸੁਣੋ, ਦਲਵੀਰ ਸਿੰਘ ਪੁੱਤਰ ਸਲਵਿੰਦਰ ਸਿੰਘ।
ਸਰ, ਮਿਸ ਗਏ ਵਿੱਚੋਂ ਨਹੀਂ ਆਏ ਦੇ ਨੇ ਨਾ,
ਅੱਛਾ, ਫਿਰ ਇਹ ਰੱਖ ਲਓ ਨਾ।
ਇਹ ਹੋਰ
ਜਿਹੜੇ ਨਹੀਂ ਆਏ ਉਹਨਾਂ ਨੂੰ ਬਾਅਦ ਵਿੱਚ ਦੇ ਦਿੰਦੇ।
ਆ ਜਾਓ।
ਆ ਜਾਓ ਭੈਣ ਜੀ, ਆਓ।
ਮਾਸਟਰ ਦਾ
ਜਸਵੀਰ ਕੌਰ ਪਤਨੀ ਜਗੀਰ ਸਿੰਘ।
ਲਓ ਭੈਣ ਜੀ।
ਜਗੀਰ ਸਿੰਘ ਪੁੱਤਰ ਸੰਤੋਖ ਸਿੰਘ।
ਦੋ ਹੋ ਗਏ।
ਦੋ ਇਹਨਾਂ ਦੇ।
ਜਗੀਰ ਕੌਰ। ਅੱਛਾ, ਆਓ ਆਓ।
ਮੈਡਮ ਕਿੱਥੇ ਆ?
ਕੋਈ ਨੀ, ਕੋਈ ਨਹੀਂ।
ਮੈਡਮ ਘਰ ਆ।
ਜੋਗਿੰਦਰ ਸਿੰਘ
ਦੋਨੇ ਲੈ ਲਓ ਮੈਡਮ।
ਜੋਗਿੰਦਰ
ਅੱਛਾ,
ਪੁੱਤਰ ਕਿਸ਼ਨ ਸਿੰਘ।
ਲਓ ਜੀ, ਲਓ ਲਓ ਜੀ।
ਜੋਗਿੰਦਰ ਸਿੰਘ ਪੁੱਤਰ ਕਿਸ਼ਨ ਸਿੰਘ, ਦੋ।
ਦੋ
ਕਿਹਨਾਂ
ਚੱਲ ਲਾ ਜਾਓ, ਆ ਜਾ ਤੂੰ ਵੀ ਆ ਜਾ।
ਚਰਨਜੀਤ ਸਿੰਘ ਪੁੱਤਰ ਰਘਵੀਰ ਸਿੰਘ। ਚਰਨਜੀਤ ਸਿੰਘ ਪੁੱਤਰ ਰਘਵੀਰ ਸਿੰਘ।
ਨਹੀਂ ਨਹੀਂ ਨਹੀਂ, ਯਾਰ ਤੂੰ ਆ ਜਾ।
ਤੁਹਾਡਾ? ਆਓ ਆਓ, ਲੈ ਲਓ। ਕੋਈ
ਗੁਰਸਾਹਿਬ ਸਿੰਘ ਪੁੱਤਰ ਨਿਰੰਜਨ ਸਿੰਘ।
ਕੋਈ ਨਹੀਂ ਭੈਣ ਜੀ, ਕੋਈ ਨਹੀਂ। ਲਓ ਜੀ।
ਗੁਰਸਾਹਿਬ ਸਿੰਘ ਪੁੱਤਰ ਨਿਰੰਜਨ ਸਿੰਘ।
ਹਾਂਜੀ, ਇਹ ਵੀ ਉਹਨਾਂ ਦਾ।
ਜੋਧ ਜੋਧ ਸਿੰਘ ਹੀ ਯਾਰ, ਦੋ
ਇਹ ਗੁਰਸਾਹਿਬ ਸਿੰਘ ਪੁੱਤਰ
ਇਹ ਗੁਰਸਾਹਿਬ।
ਨਰਿੰਜਨ ਸਿੰਘ ਆ ਨਾ, ਨਰਿੰਜਨ ਸਿੰਘ ਹੀ।
ਨੰਜਾ ਸਿੰਘ। ਇਹ ਕਿਹਨਾਂ ਦਾ? ਤੁਹਾਡਾ? ਲਓ ਲਓ ਲਓ, ਕੋਈ ਨੀ।
ਸਾਡੇ ਕੋਲ ਠੇਕੇ ਤੇ ਪੈ।
ਹਾਂ,
ਗੁਰਮੀਤ ਕੌਰ ਪਤਨੀ ਚਤਰ ਸਿੰਘ।
ਇਹ ਠੇਕੇ ਤੇ ਜ਼ਮੀਨ ਸੀ ਨਾ?
ਹਾਂਜੀ ਹਾਂਜੀ
ਹਾਂ, ਐਰਕਮ ਉਹਨੂੰ ਉਹਨੂੰ ਮਿਲਿਆ ਜਿਹਦੀ ਜਿਹੜਾ ਬੰਦਾ ਸੀ।
ਗੁਰਮੀਤ ਕੌਰ ਪਤਨੀ ਚਤਰ ਸਿੰਘ।
ਹਾਂਜੀ ਹਾਂਜੀ,
ਹਾਂਜੀ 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 ਬਹੁਤ ਵਧੀਆ ਕੀਤਾ ਤੁਸੀਂ ਇਹ ਗੱਲੋਂ ਦਾ।
ਜਿਹੜੇ ਨਹੀਂ ਆਏ ਉਹਨਾਂ ਨੂੰ ਗੁਰਨਾਮ ਸਿੰਘ ਪੁੱਤਰ ਕਰਨੈਲ ਸਿੰਘ,
ਹਾਂ ਹਾਂ, ਤੇ ਫਿਰ ਰੋਲੇ ਪੈਂਦੇ ਆ।
ਹਾਂਜੀ, ਬਹੁਤ
ਉਹ ਆ ਗਿਆ।
ਸਾਡੇ ਡੇਰੇ ਵਾਲੇ ਮੁੰਡੇ ਨਾਲ ਪੰਜਾਹ ਦਾ ਵੀ ਆਪਾਂ ਦਿੱਤਾ ਸੀ ਨਾ ਵੀ।
ਧੰਨਵਾਦ ਤੁਹਾਡਾ।
ਨਹੀਂ, ਕੋਈ ਗੱਲ ਨਹੀਂ।
ਹਾਂਜੀ।
ਸਾ- ਸਾਡੇ ਰਹਿੰਦਾ ਹੀ ਦੂਜਿਆਂ ਨੂੰ
ਰਤਨ ਚੰਦ ਪੁੱਤਰ ਲੀਲੂ ਰਾਮ।
ਗੁਰਨਾਮ ਸਿੰਘ ਕਰਨੈਲ ਸਿੰਘ।
ਮਿਲ ਗਿਆ ਸੀ।
ਆਹ ਨਹੀਂ, ਕੋਈ।
ਹਾਂਜੀ।
ਗੁਰਨਾਮ ਸਿੰਘ ਪੁੱਤਰ ਕਰਨੈਲ ਸਿੰਘ।
ਹਾਂਜੀ, ਆ ਜਾਓ।
ਆਓ,
ਨਿਸ਼ਾ ਰਾਣੀ ਪਤਨੀ ਨਰੇਸ਼ ਕੁਮਾਰ।
ਲਓ,
ਸਕੁੰਤਲਾ ਦੇਵੀ ਪਤਨੀ ਸੁਖਦੇਵ ਸਿੰਘ।
ਆਓ ਆਓ। ਠੀਕ ਆ।
ਗੁਰਤੇਜ ਸਿੰਘ ਪੁੱਤਰ ਮਿਲਾਪ ਸਿੰਘ। ਕਸ਼ਮੀਰ ਕੌਰ ਪਤਨੀ ਜਸਵੀਰ ਸਿੰਘ।
ਹੈਲੋ,
ਕੁਲਦੀਪ ਸਿੰਘ ਪੁੱਤਰ ਸਲਵਿੰਦਰ ਸਿੰਘ।
ਉਹ ਮੈਂ ਉਹ ਐਕਸੀਡੈਂਟ ਸਾਹਿਬ ਦੇ ਲੱਗੇ ਯਾਰ, ਦਸ ਮਿੰਟ ਠਹਿਰ ਕੇ ਕਰਨਾ ਮੈਂ ਫੋਨ।
ਇਹ ਕਿਹਦਾ ਤੁਹਾਡਾ?
ਕੁਲਦੀਪ ਸਿੰਘ ਪੁੱਤਰ ਸਲਵਿੰਦਰ ਸਿੰਘ।
ਆਓ ਭਾਜੀ, ਆਓ।
ਕਰਨੈਲ ਸਿੰਘ ਪੁੱਤਰ ਸਵਰਨ ਸਿੰਘ।
ਚਲੋ ਜੀ।
ਕਰਤਾਰ ਚੰਦ ਪੁੱਤਰ।
ਅਨੰਤ ਰਾਮ,
ਆਓ ਆਓ ਆਓ, ਆ ਜਾਓ, ਆ ਜਾਓ।
ਕਰਤਾਰ ਚੰਦ ਪੁੱਤਰ ਅਨੰਤ ਰਾਮ, ਇੰਦਰਜੀਤ ਸਿੰਘ ਪੁੱਤਰ ਅਜਮੇਰ ਸਿੰਘ,
ਗਰੀਬ
ਅਮਰਜੀਤ ਪੁੱਤਰ ਹੰਸਰਾਜ, ਅਮਰਜੀਤ ਪੁੱਤਰ ਹੰਸਰਾਜ, ਦੋ ਹੈ ਦੋਨੋਂ ਇਕੱਠੇ।
ਹੂੰ
ਅਮਨਦੀਪ ਪੁੱਤਰ ਮੰਗਾ ਰਾਮ, ਨਹੀਂ ਆਏ।
ਅਮਨਜੀਤ
ਆਏ,
ਅਜਮੇਰ ਸਿੰਘ ਪੁੱਤਰ
ਆ ਜਾ।
ਆ ਜਾਓ, ਠੀਕ ਹੈ, ਲਓ ਲਓ, ਠੀਕ ਹੈ।
ਲਖਮੀਰ ਸਿੰਘ, ਅਜੇਪਾਲ ਸਿੰਘ ਪੁੱਤਰ ਪਰਵਿੰਦਰ
ਇਹ ਸਾਡੇ ਸਰਪੰਚ
ਅੱਛਾ, ਆਪਣੇ ਮੰਗ ਮੰਗਣਾ।
ਸਿੰਘ,
ਅੱਛਾ ਅੱਛਾ, ਠੀਕ ਠੀਕ।
ਮੰਗਾ ਰਾਮ।
ਹਾਂ ਹਾਂ, ਇੱਕ ਵਾਰ ਰੋਕੀ।
ਪਿੰਡ ਲਸਿਆਣ ਤੋਂ
ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਪੁੱਤਰ ਬਲਦੇਵ ਸਿੰਘ
ਆਓ, ਕਿਹੜੇ?
ਲਸਿਆਣ ਪਿੰਡ ਤੋਂ, ਸੁਖਵਿੰਦਰ ਸਿੰਘ ਪੁੱਤਰ ਬਲਦੇਵ ਸਿੰਘ, ਹਿੰਮਤ ਸਿੰਘ ਪੁੱਤਰ ਪ੍ਰੀਤਮ ਸਿੰਘ,
ਆਓ ਭੈਣ ਜੀ, ਆਓ।
ਇਹ ਨਿਸ਼ਾਨ ਤੋਂ।
ਹਾਂ ਹਾਂ,
ਸਾਵਰ ਸਿੰਘ ਪੁੱਤਰ ਅਜੀਤ ਸਿੰਘ,
ਆਏ, ਆਓ ਆਓ
ਸਲਾਵਰ ਸਿੰਘ ਪੁੱਤਰ ਸੰਸਾਰ ਸਿੰਘ,
ਆਓ ਆਓ।
ਸੁਰਿੰਦਰ ਸਿੰਘ ਪੁੱਤਰ ਜਰਨੈਲ ਸਿੰਘ, ਸੁਰਿੰਦਰ ਸਿੰਘ ਪੁੱਤਰ ਜਰਨੈਲ ਸਿੰਘ, ਸੁਨੀਤਾ ਦੇਵੀ ਪਤਨੀ ਸਲਾਵਰ ਸਿੰਘ।
ਤੁਹਾਡਾ ਜੀ? ਅੱਛਾ,
ਉਹ ਨਹੀਂ ਆਇਆ ਸੁਨੀਤਾ ਨੂੰ ਸੁਨੀਤਾ ਦੇਵੀ ਪਤਨੀ ਸ਼ਰਮ ਸਿੰਘ।
ਚਲੋ ਜੀ, ਆਓ ਭੈਣ ਜੀ, ਆਓ ਆਓ, ਲਓ, ਕੋਈ ਨਹੀਂ।
ਦੋ ਇਹਨਾਂ ਦੇ, ਸ਼ਰਮ ਸਿੰਘ ਨੇ ਇਹਨਾਂ ਦੇ,
ਦੋ ਹੈ ਇਹ ਵੀ ਦੇ, ਨਹੀਂ ਤਿੰਨ ਹੋ ਗਏ ਫਿਰ।
ਨਹੀਂ,
ਥੱਲੇ ਵਾਲਾ ਕਿਸੇ ਹੋਰ ਦਾ ਜੀ।
ਇਹ ਸੁਨੀਤਾ ਦੇਵੀ ਪਤਨੀ ਸੂਰਮ ਸਿੰਘ ਹੈ।
ਮੈਂ ਨਾਲਾ ਮੁੰਡਾ।
ਤੇਰਾ? ਅੱਛਾ, ਓਕੇ, ਲਓ ਲਓ, ਠੀਕ ਹੈ ਭੈਣ ਜੀ।
ਸੁਖਵਿੰਦਰ ਸਿੰਘ ਪੁੱਤਰ ਸਾਈਂ ਦਾਸ,
ਇਹ ਸੁਰਿੰਦਰ ਸਿੰਘ ਪੁੱਤਰ ਕਰਨੈਲ ਸਿੰਘ, ਇਹ ਤੁਹਾਡਾ? ਅੱਛਾ ਅੱਛਾ,
ਸੁਖਵਿੰਦਰ ਸਿੰਘ ਪੁੱਤਰ ਸਾਈਂ ਦਾਸ,
ਲਓ। ਇਹ ਕਿਹਨਾਂ ਦਾ? ਸੁਰਿੰਦਰ ਸਿੰਘ ਪੁੱਤਰ ਸਾਈਂ ਦਾ।
ਰਜੇਸ਼ ਕੁਮਾਰ ਪੁੱਤਰ ਸਰਦਾਰ ਸਿੰਘ, ਰਜੇਸ਼ ਕੁਮਾਰ ਪੁੱਤਰ ਸਰਦਾਰ ਸਿੰਘ,
ਤੁਹਾਡਾ? ਮਾਤਾ ਦਾ ਹੈ।
ਰਾਜ ਸਿੰਘ ਪੁੱਤਰ ਚਤਰ ਸਿੰਘ,
ਅੱਛਾ, ਤੁਸੀਂ ਬਹਿ ਜਾਓ ਫਿਰ ਉਨੀ ਦੇਰ ਤੱਕ ਬੈਠ। ਇਹ ਰਜੇਸ਼ ਤੁਹਾਡਾ?
ਰਜੇਸ਼ ਕੁਮਾਰ, ਰਾਜ ਸਿੰਘ ਪੁੱਤਰ ਚਤਰ ਸਿੰਘ, ਰਮਨ ਕੁਮਾਰ ਪੁੱਤਰ ਸਵਰਨ ਸਿੰਘ,
ਲਓ ਲਓ। ਰਾਜ ਸਿੰਘ।
ਰਮਨ ਕੁਮਾਰ ਪੁੱਤਰ ਸਵਰਨ ਸਿੰਘ,
ਰਾਜ ਸਿੰਘ
ਨਹੀਂ, ਰਮਨ
ਇਹ ਰਮਨ ਦਾ ਜੀ
ਨਹੀਂ, ਉਹ ਆ ਗਿਆ, ਆ ਗਿਆ, ਆ ਗਿਆ।
ਆਂਦਾ ਬਾਅਦ ਚ ਆਂਦਾ। ਲਓ ਜੀ, ਲਓ ਮਾਤਾ,
ਰਸ਼ਪਾਲ ਸਿੰਘ ਪੁੱਤਰ ਸਰਦਾਰ ਸਿੰਘ, ਰਘਵੀਰ ਸਿੰਘ ਪੁੱਤਰ ਸਰਦਾਰ ਸਿੰਘ,
ਲਓ ਬੇਟਾ,
ਰਸਪਾਲ ਸਿੰਘ।
ਪ੍ਰਵੀਨ ਕੁਮਾਰ ਪੁੱਤਰ ਪ੍ਰੇਮਨਾਥ,
ਆਓ ਬਾਬਾ ਜੀ, ਠੀਕ ਹੈ, ਲਓ ਲਓ
ਜਸਵੀਰ ਕੌਰ ਪਤਨੀ ਜਗਤਾਰ ਸਿੰਘ,
ਲਓ,
ਜਸਵੀਰ ਕੌਰ ਪਤਨੀ ਜਗਤਾਰ ਸਿੰਘ, ਕਾਂਤਾ ਦੇਵੀ ਪਤਨੀ ਥੁੜੂ ਰਾਮ,
ਆਓ ਬਾਬਾ ਜੀ,
ਅਨੀਤਾ ਰਾਣੀ ਪਤਨੀ ਰਮਨ ਕੁਮਾਰ।
ਲਓ ਭੈਣ ਜੀ।
ਅਨੀਤਾ ਰਾਣੀ ਪਤਨੀ ਨ- ਰਮਨ ਕੁਮਾਰ।
ਲਓ।
ਅਨੀਤਾ ਦਾ ਆਹ ਮਾਤਾ ਜੀ ਆਇਆ ਕਿ ਅਨੀਤਾ ਰਾਣੀ।
ਅੱਛਾ, ਇਹ ਵੀ ਤੁਹਾਡਾ? ਅੱਛਾ, ਲਓ ਲਓ, ਕੋਈ
ਕਰਨ ਸਿੰਘ ਪੁੱਤਰ ਸੋਹਣ ਸਿੰਘ, ਕਰਨ ਸਿੰਘ ਪੁੱਤਰ ਸੋਹਣ ਸਿੰਘ, ਇਹ ਵੀ ਮਾਤਾ ਹੋਣਾ ਦਾ।
ਅੱਛਾ, ਕੋਈ ਨਹੀਂ, ਕੋਈ ਨਹੀਂ, ਮਾਤਾ ਭਾਗਾ ਵਾਲੀ ਆ।
ਰਾਜਪੁਰ ਜੱਟਾਂ ਦੇ।
ਜੋ ਮੁੱਖ ਮੰਤਰੀ ਜੀ ਨੇ ਐਲਾਨ ਕੀਤਾ ਸੀ, ਉਹਦੇ ਤਹਿਤ ਮੁਆਵਜ਼ਾ ਰਾਸ਼ੀ ਵੰਡੀ ਗਈ ਹੈ ਜੀ। ਕੀ ਕਹਿਣਾ ਜੀ ਆਪ?
ਅ, ਬਿਲਕੁਲ, ਇੱਕ ਵਾਰ ਫੇਰ ਮੈਂ ਆਪਣੇ ਪਿਆਰੇ ਲੋਕਾਂ ਚ ਆਇਆ। ਸੋ ਪਿਛਲੇ ਦਿਨਾਂ ਦੇ ਦੌਰਾਨ ਜਿਹੜੀ ਹੜ੍ਹਾਂ ਦੀ ਅ, ਕਰੋਪੀ punjab ਨੇ ਝੱਲੀ ਆ, ਉਸ ਕਰੋਪੀ ਦੇ ਦੌਰਾਨ ਕਾਫੀ punjab ਦਾ ਨੁਕਸਾਨ ਹੋਇਆ। ਸਾਡੀਆਂ ਫਸਲਾਂ ਦਾ ਨੁਕਸਾਨ ਹੋਇਆ, ਅ, ਸਾਡੇ ਘਰਾਂ ਦਾ ਨੁਕਸਾਨ ਹੋਇਆ, ਸਾਡੇ ਪਸ਼ੂਆਂ ਦਾ ਨੁਕਸਾਨ ਹੋਇਆ। ਇੱਥੋਂ ਤੱਕ ਵੀ ਬੜੀਆਂ ਕੀਮਤੀ ਮਨੁੱਖੀ ਜਾਨਾਂ ਵੀ ਇਸ ਹੜ੍ਹਾਂ ਦੀ ਭੇਟ ਚੜ੍ਹੀਆਂ। ਸੋ ਉਸ ਸਮੇਂ ਦੌਰਾਨ ਕਾਫੀ ਵੱਡੀ ਮਾਤਰਾ ਦੇ ਵਿੱਚ ਸਰਕਾਰ ਨੇ ਵੀ ਅ, ਪੂਰੀ ਤਰ੍ਹਾਂ ਗਰਾਊਂਡ ਤੇ ਰਹਿ ਕੇ ਕੰਮ ਕੀਤਾ ਤੇ ਆਮ ਲੋਕਾਂ ਨੇ ਵੀ ਕਾਫੀ ਇੱਕ ਦੂਜੇ ਦੀ ਮਦਦ ਕੀਤੀ। ਸੋ ਅ, ਉਹ ਸਮਾਂ ਜਿਹੜਾ ਆ punjab ਨੇ ਹੰਢਾਇਆ, ਉਹਦੇ ਜ਼ਖਮ, ਉਹਦੇ ਦਰਦ ਜਿਹੜੇ ਆ, ਉਹ ਸਹਿਜੇ ਸਹਿਜੇ ਅਸੀਂ ਅ, ਭਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਜਿਹੜਾ ਵਾਅਦਾ ਮਾਨਯੋਗ ਮੁੱਖ ਮੰਤਰੀ ਜੀ ਨੇ ਕੀਤਾ ਹੈ ਕਿ ਅਸੀਂ ਦਿਵਾਲੀ ਤੋਂ ਪਹਿਲੋਂ ਪਹਿਲੋਂ punjab ਦੇ ਜਿਹੜੇ ਹੜ੍ਹ ਪੀੜਤ ਨੇ, ਉਹਨਾਂ ਨੂੰ ਮੁਆਵਜ਼ਾ ਰਾਸ਼ੀ ਦੇ ਕੇ ਜਿਹੜਾ ਆ ਉਹਦੀ ਸ਼ੁਰੂਆਤ ਕਰਾਂਗੇ। ਸੋ ਅ, ਮੇਰੇ ਹਲਕਾ ਭੋਆ ਦੇ ਬਿਆਸੀ ਪਿੰਡ ਨੇ ਜਿਹੜੇ ਅ, ਹੜ੍ਹਾਂ ਤੋਂ ਪ੍ਰਭਾਵਿਤ ਨੇ, ਜਿਨ੍ਹਾਂ ਦੀ ਲਿਸਟ ਬਣੀ ਆ। ਸੋ ਉਹਨਾਂ ਦੇ ਵਿੱਚੋਂ ਉੱਨੀ ਪਿੰਡ ਅਸੀਂ ਦਿਵਾਲੀ ਤੋਂ ਪਹਿਲੋਂ ਪਹਿਲੋਂ ਕਵਰ ਕਰਨੇ ਸੀਗੇ। ਸੋ ਮੈਨੂੰ ਖੁਸ਼ੀ ਆ ਕਿ ਅਸੀਂ ਪਹਿਲੇ ਦਿਨ ਅ, ਜਿਹੜੇ ਆ, ਅ, ਪੰਜ ਪਿੰਡ ਕਵਰ ਕੀਤੇ, ਉਸ ਤੋਂ ਬਾਅਦ ਫਿਰ ਅਸੀਂ ਸੱਤ ਪਿੰਡ ਕਵਰ ਕੀਤੇ ਤੇ ਅੱਜ ਅਸੀਂ ਸੱਤ ਪਿੰਡ ਹੋਰ ਕਵਰ ਕੀਤੇ ਆ ਤੇ ਲਗਭਗ ਜਿਹੜੀ ਆ ਉਹ ਅੱਜ ਇੱਕ ਕਰੋੜ ਚੁਰੰਜਾ ਲੱਖ ਦੀ ਚੁਰੰਜਾ ਲੱਖ ਦੀ ਅ, ਜਿਹੜੀ ਰਾਸ਼ੀ ਆ, ਉਹ ਲੋਕਾਂ ਨੂੰ ਅ, ਉਹਨਾਂ ਦੇ ਚੈੱਕ ਵੰਡੇ ਆ। ਸੋ ਇਹ ਅ, ਪੰਜ ਸੌ ਸੱਤਰ ਕਰੋੜ ਰੁਪਈਆ ਜਿਹੜਾ ਇਹਨਾਂ ਦਿਨਾਂ ਦੇ ਦੌਰਾਨ ਅ, ਜਿਹੜਾ ਅਸੀਂ ਵੰਡਿਆ। ਸੋ ਆਉਣ ਵਾਲੇ ਦਿਨਾਂ 'ਚ ਅਗਲੇ ਜਿਹੜੇ ਪਿੰਡ ਰਹਿ ਗਏ ਆ, ਉਹ ਵੀ ਉਹਦੀ ਸ਼ੁਰੂਆਤ ਕਰਾਂਗੇ। ਸੋ ਲੋਕਾਂ ਚੋਂ ਆ, ਲੋਕਾਂ ਦੇ ਨਾਲ ਖੜੇ ਆ। ਸੋ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਅ, ਜਿਹੜੀ ਰਹੀ ਹੈ ਇਸ ਸਮੇਂ ਦੇ ਦੌਰਾਨ, ਉਹਨੂੰ ਕਵਰ ਕਰਨ ਦੇ ਲਈ ਅ, ਜਿਹੜਾ ਸੋ ਮੈਂ ਮਾਨਯੋਗ ਮੁੱਖ ਮੰਤਰੀ ਜੀ ਦਾ ਵੀ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਇੰਨੀ ਫਾਸਟ, ਤੇਜ਼ ਅ, ਰਫ਼ਤਾਰ ਦੇ ਨਾਲ ਹੜ੍ਹ ਪੀੜਤਾਂ ਦੀ ਬਾਂਹ ਫੜੀ ਹੈ। ਸ਼ਾਇਦ ਇਤਿਹਾਸ ਦੇ ਅੰਦਰ ਆਪਣੇ ਆਪ 'ਚ ਅ, ਪਹਿਲੀ ਸਰਕਾਰ ਹੋਵੇਗੀ। ਸੋ ਅੱਜ ਸੱਤ ਪਿੰਡਾਂ ਨੂੰ ਇੱਕ ਕਰੋੜ ਚੁਰੰਜਾ ਲੱਖ ਰੁਪਏ ਦੀ ਜਿਹੜੀ ਰਾਸ਼ੀ ਆ, ਉਹ ਤਕਸੀਮ ਕੀਤੀ ਹੈ।